ਪੰਜਾਬੀ ਗਿਆਰ੍ਹਵੀਂ ਸ਼੍ਰੇਣੀ ਦੇ ਬੱਚਿਓ, ਲਾਜ਼ਮੀ ਪੰਜਾਬੀ ਪੜ੍ਹ ਰਹੇ ਹਾਂ ਆਪਾਂ। ਲਾਜ਼ਮੀ ਪੰਜਾਬੀ ਦੇ ਵਿੱਚ ਆਉਂਦਾ ਬੇਟਾ ਜੀ ਪੈਰਾ ਰਚਨਾ। ਸੋ ਤਿੰਨ ਵਿਸ਼ੇ ਦਿੱਤੇ ਹੁੰਦੇ ਆ, ਕਿਸੇ ਇੱਕ ਵਿਸ਼ੇ ਤੇ ਪੈਰਾ ਰਚਨਾ ਦੀ ਸਿਰਜਣਾ ਕਰਨੀ ਹੁੰਦੀ ਹੈਗੀ। ਪੈਰਾ ਰਚਨਾ ਕਿਸ ਨੂੰ ਕਿਹਾ ਜਾਂਦਾ? ਇੱਕੋ ਪੈਰੇ ਦੇ ਵਿੱਚ ਜੋ ਵਿਸ਼ਾ ਦਿੱਤਾ ਹੁੰਦਾ ਗਾ ਉਸ ਦੀ ਰਚਨਾ ਕਰਨੀ, ਇਸ ਕਰਕੇ ਇਸ ਦਾ ਨਾਮ ਪੈ ਗਿਆ ਪੈਰਾ ਰਚਨਾ। ਸੋ ਇਹ ਲੇਖ ਦਾ ਇੱਕ ਤਰੀਕੇ ਨਾਲ ਭਾਗ ਹੁੰਦਾ। ਲੇਖ ਦੇ ਵਿੱਚ ਵੱਖੋ ਵੱਖਰੇ ਜਿਹੜੇ ਪੈਰੇ ਦੀ ਵੰਡ ਕੀਤੀ ਹੁੰਦੀ ਆ, ਜਿਹੜਾ ਪਰ ਜਿਹੜਾ ਪੈਰਾ ਰਚਨਾ ਇੱਕ ਸੁਤੰਤਰ ਰਚਨਾ ਹੁੰਦੀ ਹੈ, ਇੱਕੋ ਪੈਰੇ ਵਿੱਚ ਰਚਨਾ ਕਰਨੀ। ਕਿਸੇ ਇਹਦੇ ਵਿੱਚ ਸ਼ਬਦਾਂ ਦਾ ਬੇਟਾ ਦੁਹਰਾਅ ਨਹੀਂ ਹੁੰਦਾ, ਵਾਰ-ਵਾਰ ਉਹੀ ਸ਼ਬਦ ਨਹੀਂ ਵਰਤੇ ਜਾਂਦੇ। ਸੰਖੇਪਤਾ ਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇਗੀਆਂ ਸਾਰੀਆਂ, ਅਤੇ ਘੱਟ ਸ਼ਬਦਾਂ ਦੇ ਵਿੱਚ ਜਿਹੜੀ ਸਫਲ ਗੱਲ ਜਿਹੜੀ ਪੈਰਾ ਰਚਨਾ ਦੇ ਵਿੱਚ ਕੀਤੀ ਜਾਂਦੀ ਆ। ਸੋ ਜਿਹੜੀ ਸ਼ਬਦਾਂ ਦੀ ਸੀਮਾ ਰੱਖੀ ਗਈ ਹੈ ਇੱਥੇ ਗਿਆਰ੍ਹਵੀਂ ਸ਼੍ਰੇਣੀ ਵਿੱਚ ਇੱਕ ਸੌ ਪੰਜਾਹ ਸ਼ਬਦਾਂ ਦੀ ਸੀਮਾ ਦੀ ਜਿਹੜੀ ਸਿਰਜਣਾ ਕੀਤੀ ਗਈ ਆ। ਇੱਕ ਸੌ ਪੰਜਾਹ ਹੋ ਸਕਦੇ ਆ, ਸੱਠ ਹੋ ਸਕਦੇ ਆ, ਪੈਂਹਠ ਵੀ ਹੋ ਸਕਦੇ ਆ, ਮਤਲਬ ਵੀ ਜਾਂ ਕਹਿ ਲਓ ਪੰਤਾਲੀ ਰਹਿ ਸਕਦੇ ਆ, ਚਾਲੀ, ਇੱਕ ਆਈਡੀਆ ਹੁੰਦਾ ਗਾ ਇਸ ਤਰੀਕੇ ਦਾ। ਸੋ ਇਹ ਡੇਢ ਸੌ ਸ਼ਬਦਾਂ ਦੇ ਲਗਭਗ ਨੇੜੇ ਦੀ ਜਿਹੜੀ ਰਚਨਾ ਉਸ ਨੂੰ ਪੈਰਾ ਰਚਨਾ ਗਿਆਰ੍ਹਵੀਂ ਸ਼੍ਰੇਣੀ ਦੇ ਵਿੱਚ ਨਾਮ ਦਿੱਤਾ ਗਿਆ। ਸੋ ਚੰਗਾ ਇਹ ਪੈਰਾ ਰਚਨਾ ਦੇ ਲਈ ਬੇਟਾ ਤੁਸੀਂ ਵਿਸ਼ਾਲ ਗਿਆਨ ਹੋਣਾ ਚਾਹੀਦਾ ਤੁਹਾਡੇ ਕੋਲੇ, ਨਿਰੰਤਰ ਅਭਿਆਸ ਕਰਨਾ ਪੈਂਦਾ। ਗਿਆਨ ਸਾਨੂੰ ਕਿਵੇਂ ਆਉਂਦਾ? ਪਾਠ ਪੁਸਤਕਾਂ ਤੋਂ ਇਲਾਵਾ ਅਸੀਂ ਅਖਬਾਰ ਪੜ੍ਹਦੇ ਹਾਂ, ਮੈਗਜ਼ੀਨ ਪੜ੍ਹਦੇ ਹਾਂ, ਹੈ ਨਾ, ਕਿਤਾਬਾਂ ਪੜ੍ਹਦੇ ਹਾਂ ਹੋਰ, ਇਹਦੇ ਨਾਲ ਨਾ ਸਾਡੇ ਸ਼ਬਦ ਭੰਡਾਰ ਦੇ ਵਿੱਚ ਵਾਧਾ ਹੁੰਦਾ ਗਾ। ਸੋ ਜਦੋਂ ਸਾਡੇ ਸਬ ਸ਼ਬਦ ਭੰਡਾਰ ਦੇ ਵਿੱਚ ਵਾਧਾ ਹੋਇਆ ਤਾਂ ਅਸੀਂ ਵਿਸ਼ੇ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝਣ ਲੱਗ ਜਾਂਦੇ ਹਾਂ ਅਤੇ ਸਾਨੂੰ ਲਿਖਣਾ ਔਖਾ ਨਹੀਂ ਲੱਗਦਾ। ਕਿਸੇ ਮਰਜ਼ ਜਿਹੜਾ ਕਿਸੇ ਵੀ ਵਿਸ਼ੇ ਦੇ ਉੱਪਰ ਲਿਖਿਆ ਜਿਹੜਾ ਬਹੁਤ ਸੌਖੇ ਨਾਲ ਤਰੀਕੇ ਨਾਲ ਜਾ ਸਕਦਾ ਗਾ। ਸੋ ਪੈਰਾ ਰਚਨਾ ਦਾ ਕਈ ਪੱਖਾਂ ਤੋਂ ਲਾਭ ਹੈਗਾ। ਆਪਣੀ ਗੱਲ ਨੂੰ ਤੁਸੀਂ ਸਪਸ਼ਟ ਤਰੀਕੇ ਨਾਲ ਕਹਿਣਾ ਸਿੱਖੋਗੇ, ਸੰਖੇਪ ਤਰੀਕੇ ਨਾਲ ਕਹਿਣਾ ਸਿੱਖੋਗੇ। ਕਿਸੇ ਚੰਗੀ ਪੁਸਤਕ ਜਾਂ ਦ੍ਰਿਸ਼ ਨੂੰ ਜੇ ਦੱਸਣਾ ਹੋਵੇ ਤਾਂ ਬਹੁਤ ਘੱਟ ਸ਼ਬਦਾਂ ਦੇ ਵਿੱਚ ਤੋਂ ਪੈਰੇ ਰਚਨਾ ਵਿੱਚ ਦੱਸਿਆ ਜਾ ਸਕਦਾ। ਸੋ ਪੱਤਰਕਾਰੀ ਜਿਹੜੀ ਉਹ ਪੈਰਾ ਰਚਨਾ ਦਾ ਇੱਕ ਅੰਗ ਹੁੰਦੀ ਹੈਗੀ। ਸੋ ਇਸ ਤਰੀਕੇ ਦੇ ਨਾਲ ਆਪਾਂ ਪੈਰਾ ਰਚਨਾ ਬਾਰੇ ਜਿਹੜੀ ਗੱਲਬਾਤ ਕਰਦੇ ਹਾਂ। ਸੋ ਇੱਕੋ ਪੈਰੇ ਵਿੱਚ ਸਿਰਜਣਾ ਕਰਨੀ ਪੈਰਾ ਰਚਨਾ ਇੱਕ ਸੌ ਪੰਜਾਹ ਸ਼ਬਦਾਂ ਦੀ। ਅਤੇ ਪਹਿਲਾ ਪੈਰਾ ਬੇਟਾ ਤੁਹਾਡੀ ਨਜ਼ਰ ਕਰਦੇ ਹਾਂ ਆਪਾਂ, ਘਰ ਤੇ ਰੁੱਖ। ਬਹੁਤ ਸੋਹਣੇ ਅਤੇ ਕਮਾਲ ਦੇ ਪੈਰਾ ਰਚਨਾ ਇਹ। ਆਓ ਦੇਖੀਏ, ਇਹਨੂੰ ਵਾਰ-ਵਾਰ ਪੜ੍ਹੋਗੇ, ਪੈਰਾ ਰਚਨਾ ਇੱਕੋ ਵਾਰ ਨਹੀਂ ਆਉਂਦੀ, ਇਹਨੂੰ ਦੋ ਚਾਰ ਵਾਰ ਪੜ੍ਹੋ। ਸੇ ਘਰ ਤੇ ਰੁੱਖ ਬਾਰੇ ਆਪਣੇ ਵਿਚਾਰ ਲਿਖੋ। ਜ਼ਰੂਰੀ ਨਹੀਂ ਤੁਸੀਂ ਕਿਤਾਬ ਵਾਲਾ ਲਿਖਣਾ, ਆਪਦੇ ਕੋਲੋਂ ਖੁਦ ਵੀ ਲਿਖ ਸਕਦੇ ਹੋ, ਤੁਹਾਡੀ ਮੌਲਿਕ ਸਿਰਜਣਾ ਜਿਹੜੀ ਬਣ ਜੇਗੀ। ਸੋ ਪਹਿਲਾ ਹੈ ਘਰ ਤੇ ਰੁੱਖ। ਘਰ ਤੇ ਰੁੱਖ ਬਾਰੇ ਪੈਰਾ ਰਚਨਾ ਕਿਸ ਤਰ੍ਹਾਂ ਦੇ ਨਾਲ ਹੈ, ਆਓ ਇਕਾਗਰਤਾ ਨਾਲ ਪੜ੍ਹੀਏ। ਇਸ ਨੂੰ ਪੜ੍ਹਨ ਦੇ ਨਾਲ ਹੀ ਤੇ ਵਾਰ-ਵਾਰ ਸੁਣਨ ਦੇ ਨਾਲ ਹੀ ਅਭਿਆਸ ਹੋਏਗਾ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦਾ ਗਿਆਨ ਤੁਹਾਡੇ ਕੋਲੇ ਪਹੁੰਚੇ, ਤੁਹਾਡੀ ਗਿਆਨ ਦੇ ਵਿੱਚ ਵਾਧਾ ਹੋਵੇ। ਘਰ ਇੱਕ ਰੁੱਖ ਵਾਂਗ ਹੁੰਦਾ ਹੈ, ਰੁੱਖ ਵਾਂਗ ਹੀ ਇਹ ਵੱਧਦਾ ਫੈਲਦਾ ਤੇ ਆਕਾਰ ਬਣਾਉਂਦਾ ਹੈ। ਰੁੱਖ ਵਾਂਗ ਹੀ ਇੱਥੇ ਉਮੀਦਾਂ ਦੇ ਫੁੱਲ ਤੇ ਫਲ ਲੱਗਦੇ ਹਨ। ਰੁੱਖਾਂ ਵਾਂਗ ਪਰਿਵਾਰ ਦੇ ਮੈਂਬਰਾਂ ਲਈ ਘਰ ਛਾਂ ਦਿੰਦੇ ਹਨ। ਜਿਵੇਂ ਪੰਛੀ ਰੁੱਖ 'ਤੇ ਚਹਿਚਹਾਉਂਦੇ ਹਨ, ਤਿਵੇਂ ਘਰ ਦੇ ਜੀਅ ਘਰ ਦੀ ਰੌਣਕ ਬਣਦੇ ਹਨ।
ਰੁੱਖ ਵਾਂਗ ਹੀ ਘਰ ਦੀਆਂ ਟਾਹਣੀਆਂ ਬਣਦੀਆਂ ਹਨ, ਭਾਵ ਘਰ ਦੇ ਜੀਆਂ ਦੀ ਆਪਣੀ ਆਪਣੀ ਨਿਵੇਕਲੀ ਸ਼ਖਸੀਅਤ ਉਸਰਦੀ ਹੈ। ਜਿਵੇਂ ਰੁੱਖ ਅਨੇਕਾਂ ਟਾਹਣੀਆਂ ਦੇ ਹੁੰਦਿਆਂ ਅਤੇ ਹਰ ਟਾਹਣੀ ਨੂੰ ਲਿਫ ਲਿਫ ਝੂ ਝੂਮਣ ਦੀ ਖੁੱਲ੍ਹ ਦਿੰਦਿਆਂ ਵੀ ਇੱਕ ਸਮੁੱਚੀ ਹੋਂਦ ਰੱਖਦਾ ਹੈ, ਤਿਵੇਂ ਘਰ ਹੁੰਦਾ ਹੈ। ਰੁੱਖ ਦੀ ਹਰ ਟਾਹਣੀ ਵਾਂਗ ਘਰ ਦਾ ਹਰ ਜੀਅ ਉਸ ਦਾ ਅਨਿੱਖੜਵਾਂ ਅੰਗ ਹੁੰਦਾ ਹੈ। ਰੁੱਖ ਦੀ ਭਾਂਤ ਹੀ ਘਰ ਸਜੀਵ ਤੇ ਪਰਿਵਰਤਨਸ਼ੀਲ ਹੁੰਦਾ ਹੈ। ਸੋਹਣੇ ਪ੍ਰਫੁੱਲਤ ਰੁੱਖ ਨੂੰ ਵੇਖ ਕੇ ਜਿਵੇਂ ਰੂਹ ਨਸ਼ਿਆ ਜਾਂਦੀ ਹੈ, ਤਿਵੇਂ ਵਸਦੇ ਰਸਦੇ ਘਰਾਂ ਨੂੰ ਵੇਖ ਮਨ ਖੇੜੇ ਵਿੱਚ ਆ ਜਾਂਦਾ ਹੈ। ਜਿਵੇਂ ਇਕੱਲੇ ਇਕੱਲੇ ਰੁੱਖਾਂ ਨਾਲੋਂ ਰੁੱਖਾਂ ਦੇ ਸਮੂਹ ਬਾਗਾਂ ਦੇ ਰੂਪ 'ਚ ਵਧੇਰੇ ਸੋਹੰਦੇ ਨੇ, ਤਿਵੇਂ ਹੀ ਘਰਾਂ ਤੋਂ ਨਿਰਮਿਤ ਪਿੰਡ, ਨਗਰ ਤੇ ਸ਼ਹਿਰ ਤ੍ਰਿਪਤੀ ਦੇ ਨਜ਼ਾਰੇ ਪੇਸ਼ ਕਰਦੇ ਨੇ। ਸੋ ਇਹ ਹੈ ਘਰ ਤੇ ਰੁੱਖ ਦਾ। ਜੇਕਰ ਤੁਸੀਂ ਕਿੰਨੇ ਸੋਹਣੇ ਸ਼ਬਦ ਵਰਤੇ ਗਏ ਦੇਖੋ ਇਹਦੇ ਵਿੱਚ, ਤੇ ਕਿਸ ਤਰ੍ਹਾਂ ਦੇ ਨਾਲ ਸਮਝਾਇਆ ਗਿਆ ਘਰ ਬਾਰੇ ਰੁੱਖਾਂ ਦੀ ਇੱਕ ਉਦਾਹਰਨ ਦੇ ਕੇ। ਸੋ ਅਗਲਾ ਹੈਗਾ ਸਫ਼ਰ ਕਰਨਾ। ਸਫ਼ਰ ਦਾ ਵੀ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਮਹੱਤਵ ਹੈਗਾ। ਬੜੀਆਂ ਚੀਜ਼ਾਂ ਸਿੱਖਦੇ ਹਾਂ ਅਸੀਂ ਸਫ਼ਰ ਕਰਦੇ ਹੋਏ। ਇਸ ਧਰਤੀ ਨੂੰ ਦੂਰ ਦੂਰ ਤੱਕ ਜਾ ਕੇ ਵੇਖਣ ਦੀ ਲਾਲਸਾ ਮਨੁੱਖ ਵਿੱਚ ਮੁੱਢ ਤੋਂ ਰਹੀ ਹੈ। ਜਿਸ ਥਾਂ 'ਤੇ ਸ਼ਹਿਰ ਗਰਾਂ ਨੂੰ ਆਪ ਜਾ ਕੇ ਵੇਖ ਲਈਏ, ਉਹ ਸਾਨੂੰ ਕਦੇ ਨਹੀਂ ਭੁੱਲਦਾ। ਧਰਤੀ ਦੇ ਵੱਖ-ਵੱਖ ਹਿੱਸਿਆਂ 'ਤੇ ਵਸੇ ਲੋਕ ਉੱਥੋਂ ਦੇ ਭੂਗੋਲਿਕ ਤੇ ਰਾਜਨੀਤਿਕ ਕਾਰਨਾਂ ਕਰਕੇ ਕਿਵੇਂ ਰਹਿੰਦੇ ਨੇ, ਇਸ ਦਾ ਗਿਆਨ ਸਫ਼ਰ ਕਰਨ ਤੋਂ ਹੁੰਦਾ। ਅਨੇਕਾਂ ਗੱਲਾਂ ਵਿੱਚ ਉਹ ਸਾਡੇ ਵਾਂਗ ਰਹਿੰਦੇ ਨੇ, ਕੁਝ ਗੱਲਾਂ ਵਿੱਚ ਭਿੰਨ ਵੀ ਹੋ ਸਕਦੇ ਨੇ। ਆਪਣੀ ਸੌੜੀ ਦੁਨੀਆ ਵਿੱਚ ਇੱਕ ਰਸ ਬਣੀ ਜ਼ਿੰਦਗੀ ਤੋਂ ਸਫ਼ਰ ਸਦਕਾ ਕੁਝ ਸਮੇਂ ਲਈ ਮੁਕਤ ਹੋਇਆ ਜਾ ਸਕਦਾ ਹੈ। ਸਫ਼ਰ ਦੀਆਂ ਕਈ ਤਰ੍ਹਾਂ ਦੀਆਂ ਔਕੜਾਂ ਦੇ ਬਾਵਜੂਦ ਸਫ਼ਰ ਇੱਕ ਨਿਵੇਕਲਾ ਤੇ ਤਾਜ਼ਗੀ ਦੇਣ ਵਾਲਾ ਅਨੁਭਵ ਹੁੰਦਾ ਹੈ। ਸਾਡੇ ਬਹੁਤ ਲੋਕ ਆਰਥਿਕ ਔਕੜਾਂ ਕਾਰਨ ਸ਼ੌਂਕੀਆ ਸਫ਼ਰ ਨਹੀਂ ਕਰ ਸਕਦੇ। ਉਹ ਸਾਕ ਸੰਬੰਧੀਆਂ ਨੂੰ ਮਿਲਣ, ਕੰਮਕਾਰ ਦੇ ਸੰਬੰਧ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਣ ਜਾਂ ਧਾਰਮਿਕ ਵਿਸ਼ਵਾਸਾਂ ਅਧੀਨ ਤੀਰਥ ਯਾਤਰਾ ਕਰਨ ਲਈ ਹੀ ਘਰੋਂ ਬਾਹਰ ਨਿਕਲਦੇ ਨੇ। ਪਰ ਚੰਗੀ ਗੱਲ ਹੈ ਕਿ ਕੁਝ ਘੁੰਮੱਕੜ ਆਪਣੀਆਂ ਯਾਤਰਾਵਾਂ ਦਾ ਹਾਲ ਕਾਨੀ ਬੰਦ ਕਰ ਦਿੰਦੇ ਹਨ। ਉਹਨਾਂ ਦੇ ਲਿਖੇ ਸਫ਼ਰਨਾਮੇ ਸਫ਼ਰ ਦਾ ਜੇ ਸਾਰਾ ਨਹੀਂ ਤਾਂ ਅੱਧਾ ਕੁ ਆਨੰਦ ਤਾਂ ਦੇ ਹੀ ਦਿੰਦੇ ਹਨ। ਘੁੰਮੱਕੜ ਹੁੰਦਾ ਬੇਟਾ ਘੁੰਮਣ ਫਿਰਨ ਵਾਲੇ ਲੇਖਕ ਹੁੰਦੇ ਨੇ। ਦੇਖੋ ਜਦੋਂ ਘੁੰਮਦੇ ਨੇ ਨਾ, ਉਦੋਂ ਬਾਅਦ ਕੀ ਕਰਦੇ ਆ, ਉਹਨਾਂ ਨੇ ਜਿਹੜਾ ਜਿੱਥੇ ਵੀ ਗਏ ਨੇ ਉਹ ਜਾਂਦੇ ਆ, ਸਾਰੇ ਥਾਂ ਨੂੰ ਦੇਖਦੇ ਆ, ਤਾਂ ਕਾਨੀ ਬੰਦ ਦਾ ਮਤਲਬ ਕੀ, ਆਪਣੀ ਲਿਖਤ ਵਿੱਚ ਪਰੋ ਦਿੰਦੇ ਹੈਗੇ। ਸੋ ਜਦੋਂ ਫਿਰ ਉਹ ਸਫ਼ਰਨਾਮਾ ਬਣ ਜਾਂਦਾ ਗਾ ਵੀ ਜਿੱਥੇ ਸਫ਼ਰ ਕਰਕੇ ਆਇਆ ਬੰਦਾ। ਸਫ਼ਰ ਤੇ ਨਾਮਾ ਦੋ ਸ਼ਬਦਾਂ ਤੋਂ ਜਿਹੜਾ ਬਣਿਆ ਗਾ। ਸੋ ਸਫ਼ਰ ਬਾਰੇ ਪੈਰਾ ਤੁਸੀਂ ਦੇਖੋ ਕਿੰਨਾ ਸੁੰਦਰ ਔਰ ਅੱਛਾ ਹੈਗਾ। ਆਓ ਅਗਲਾ ਪੈਰਾ ਕਰਦੇ ਹਾਂ ਅਸੀਂ, ਭੀੜ। ਲਓ ਜੀ, ਭੀੜ ਬਾਰੇ ਗੱਲ ਕਰੀਏ ਤਾਂ ਹੁਣ ਤੁਹਾਨੂੰ ਭੀੜ ਵੇਖਣ ਲਈ ਕਿਸੇ ਮੇਲੇ ਜਾਂ ਤੀਰਥ ਸਥਾਨ 'ਤੇ ਜਾਣ ਦੀ ਜ਼ਰੂਰਤ ਨਹੀਂ। ਘਰ ਤੋਂ ਬਾਹਰ ਪੈਰ ਪੁੱਟਦਿਆਂ ਹੀ ਕਈ ਥਾਈਂ ਭੀੜ ਦਾ ਦ੍ਰਿਸ਼ ਵੇਖਿਆ ਜਾ ਸਕਦਾ ਹੈ। ਬੱਸ ਅੱਡਾ, ਰੇਲਵੇ ਸਟੇਸ਼ਨ, ਹਸਪਤਾਲ, ਡਾਕਖਾਨਾ, ਬਾਜ਼ਾਰ ਆਦਿ ਅਨੇਕਾਂ ਥਾਵਾਂ ਉੱਤੇ ਭੀੜ ਦੇ ਨਜ਼ਾਰੇ ਵੇਖੇ ਜਾ ਸਕਦੇ ਨੇ।
ਹਫੜਾ ਦਫੜੀ ਅਤੇ ਕਾਵਾਂ ਰੌਲੀ ਭੀੜ ਦੇ ਦੋ ਉਘੜਵੇਂ ਚਿੰਨ੍ਹ ਹਨ। ਤੁਸੀਂ ਮੂੰਹ ਵਿੱਚ ਉਂਗਲਾਂ ਪਾ ਲਓਗੇ ਕਿ ਇੰਨਾ ਮੁਲਖਈਆ ਕਿੱਥੋਂ ਆ ਗਿਆ। ਦੋ ਕਾਰਨ ਬੜੇ ਸਪਸ਼ਟ ਨੇ। ਇੱਕ ਤਾਂ ਦਿਨੋਂ ਦਿਨ ਵਧ ਰਹੀ ਆਬਾਦੀ, ਦੂਜਾ ਸ਼ਹਿਰ ਵਿੱਚ ਉੱਥੇ ਮਿਲਦੀਆਂ ਕੰਮ ਦੀਆਂ ਸਹੂਲਤਾਂ ਅਤੇ ਹੋਰ ਸੇਵਾਵਾਂ ਦੀ ਉਪਲਬਧੀ ਕਾਰਨ ਆਬਾਦੀ ਦਾ ਜਮਘਟਾ ਹੋਣਾ। ਗਰੀਬ ਲੋਕਾਂ ਦੀਆਂ ਬਸਤੀਆਂ ਵਿੱਚ ਤਾਂ ਜਾਣੋ ਕੁਰਬਲ ਕੁਰਬਲ ਹੋ ਰਹੀ ਹੈ। ਤੀਜਾ, ਲੋਕੀ ਕੰਮਕਾਰ, ਪੜ੍ਹਾਈ, ਹਸਪਤਾਲਾਂ ਤੋਂ ਇਲਾਜ ਕਰਾਉਣ ਆਦਿ ਕਰਕੇ ਕਿਤੇ ਨਾ ਕਿਤੇ ਜਾਣ ਲਈ ਸੜਕ ਉੱਤੇ ਆਏ ਹੁੰਦੇ ਨੇ। ਮੋਟਰ ਗੱਡੀਆਂ ਦੀ ਗਿਣਤੀ ਵਿੱਚ ਵੀ ਬੇਸ਼ੁਮਾਰ ਵਾਧਾ ਹੋਇਆ ਹੈ। ਇੰਜ ਥਾਂ ਪੁਰ ਥਾਂ ਵੱਧ ਰਹੀ ਭੀੜ ਸਭਨਾਂ ਲਈ ਸਿਰਦਰਦੀ ਬਣ ਰਹੀ ਹੈ। ਦੇਖੋ, ਭੀੜ ਦੀ ਗੱਲ ਆ ਤਾਂ ਕਿਸ ਤਰ੍ਹਾਂ ਦੇ ਨਾਲ ਦ੍ਰਿਸ਼ ਵੇਖੇ ਜਾ ਸਕਦੇ ਆ। ਤੀਰਥ ਯਾਤਰਾ 'ਤੇ ਜਾਂਦੇ ਹੋ, ਬੱਸ ਅੱਡੇ, ਹਸਪਤਾਲ, ਡਾਕਖਾਨੇ, ਬਾਜ਼ਾਰ, ਜਿੱਥੇ ਵੀ ਤਾਂ ਦੇਖਿਆ ਜਾਂਦਾ ਵੀ ਇੰਨਾ ਆਬਾਦੀ ਕਿੱਥੋਂ ਆ ਗਈ, ਕੀ ਗੱਲ ਆ ਜਿਹੜੀ ਹੈ ਨਾ, ਅਤੇ ਕਿਸ ਤਰ੍ਹਾਂ ਦੇ ਨਾਲ ਲੋਕ ਸ਼ਹਿਰਾਂ ਦੇ ਵੱਲ ਆਉਂਦੇ ਹੈਗੇ ਇਹ ਆ ਪਿੰਡਾਂ ਤੋਂ ਇਲਾਜ ਕਰਵਾਉਣ ਦੇ ਲਈ ਵੱਖੋ ਵੱਖਰਾ। ਸੋ ਇਸ ਤਰ੍ਹਾਂ ਦੇ ਨਾਲ ਭੀੜ ਨੂੰ ਜਿਹੜਾ ਲਿਖਿਆ ਜਾ ਸਕਦਾ ਹੈਗਾ। ਆਓ ਬੇਟਾ ਜੀ, ਅੱਗੇ ਅਸੀਂ ਕਰਦੇ ਹਾਂ ਹਸਪਤਾਲ। ਹਸਪਤਾਲ ਜਾਣ ਜਾਣ ਦੇ ਨਾਂ ਤੋਂ ਡਰਨ ਦੀ ਲੋੜ ਨਹੀਂ। ਹਸਪਤਾਲ ਵਿੱਚ ਅਸੀਂ ਆਪਣੇ ਰੋਗਾਂ ਦੇ ਇਲਾਜ ਲਈ ਜਾਂਦੇ ਹਾਂ। ਸਰੀਰਕ ਜਾਂ ਮਾਨਸਿਕ ਪੀੜ ਹੋਵੇ ਤਾਂ ਸਾਨੂੰ ਝੱਟ ਹਸਪਤਾਲ ਜਾਣ ਦਾ ਖਿਆਲ ਆਉਂਦਾ ਹੈ। ਸਾਡੇ ਬਹੁਤੇ ਹਸਪਤਾਲ ਸਰਕਾਰੀ ਹਨ, ਜਿਸ ਦਾ ਮਤਲਬ ਹੈ ਕਿ ਲੋਕਾਂ ਦੇ ਹਸਪਤਾਲ ਹਨ, ਉਹਨਾਂ ਦੀ ਸੇਵਾ ਲਈ ਹੀ ਬਣੇ ਹਨ। ਵਿੱਦਿਆ, ਸਿਹਤ ਸਹੂਲਤਾਂ, ਆਵਾਜਾਈ ਲਈ ਸੜਕਾਂ ਅਤੇ ਰੇਲ ਮਾਰਗ ਇਹ ਸਮਾਜ ਦੇ ਸਾਂਝੇ ਯਤਨਾਂ ਨਾਲ ਬਣਦੇ ਹਨ। ਸਾਡੇ ਵੱਲੋਂ ਸਿੱਧੇ ਜਾਂ ਅਸਿੱਧੇ ਤੌਰ 'ਤੇ ਟੈਕਸਾਂ ਦੀ ਅਦਾਇਗੀ ਇਹਨਾਂ ਸਾਂਝੀਆਂ ਸੰਸਥਾਵਾਂ ਨੂੰ ਉਸਾਰਨ ਲਈ ਤਾਂ ਹੁੰਦੀ ਹੈ। ਇਸ ਲਈ ਹਸਪਤਾਲ ਨੂੰ ਆਪਣਾ ਹਸਪਤਾਲ ਕਹਿਣਾ ਚਾਹੀਦਾ ਹੈ ਅਤੇ ਹਸਪਤਾਲ ਜਾਣ ਨੂੰ ਬਿਪਤਾ ਨਹੀਂ, ਸਗੋਂ ਲੋੜ ਪੈਣ 'ਤੇ ਨਿਰੋਗ ਰਹਿਣ ਲਈ ਇੱਕ ਯਤਨ ਮੰਨਣਾ ਚਾਹੀਦਾ ਹੈ। ਹਸਪਤਾਲ ਨੂੰ ਆਸ਼ਾਵਾਦੀ ਹੋ ਕੇ ਹੀ ਜਾਣਾ ਚਾਹੀਦਾ ਹੈ। ਜਰਾ ਸੋਚੋ, ਹਸਪਤਾਲ ਦੇ ਡਾਕਟਰ ਅਤੇ ਨਰਸਾਂ ਤੁਹਾਡੀ ਸਹਾਇਤਾ ਕਰਨ ਲਈ ਹਨ। ਇਹ ਵੀ ਸੱਚ ਹੈ ਕਿ ਮਦਦ ਲੈਣ ਦੇ ਨਾਲ ਨਾਲ ਸਾਨੂੰ ਵੀ ਉਹਨਾਂ ਨੂੰ ਸਹਿਯੋਗ ਦੇਣ ਲਈ ਤਿਆਰ ਰਹਿਣਾ ਚਾਹੀਦਾ ਹੈ। ਹਸਪਤਾਲ ਨੂੰ ਸਾਫ਼ ਸੁਥਰਾ ਰੱਖਣ ਵਿੱਚ ਯੋਗਦਾਨ ਦੇਣਾ ਚਾਹੀਦਾ ਹੈ। ਹਸਪਤਾਲ ਦੀ ਸੇਵਾ ਉੱਥੋਂ ਮਿਲ ਸਕਦੀਆਂ ਮੁਫਤ ਦਵਾਈਆਂ ਦੇ ਅਰਥਾਂ ਵਿੱਚ ਨਹੀਂ, ਸਗੋਂ ਮਾਹਰ ਡਾਕਟਰਾਂ ਦੇ ਮਸ਼ਵਰੇ ਦੇ ਰੂਪ ਵਿੱਚ ਮੰਨਣੀ ਚਾਹੀਦੀ ਹੈ। ਹਸਪਤਾਲ ਦੇ ਮਾਹੌਲ ਨੂੰ ਖੁਸ਼ਗਵਾਰ ਬਣਾਉਣਾ ਵੀ ਸਾਡਾ ਫਰਜ਼ ਆ। ਸੋ ਹਸਪਤਾਲ ਦੀ ਜਾਣ ਦੀ ਗੱਲ ਆ, ਜਿਹੜਾ ਡਰਨ ਦੀ ਲੋੜ ਨਹੀਂ ਹੁੰਦੀ ਹਸਪਤਾਲ ਜਾਣ ਤੋਂ। ਸਾਨੂੰ ਜਿਹੜਾ ਸਰੀਰਕ ਤੌਰ 'ਤੇ ਕੋਈ ਜਾਂ ਮਾਨਸਿਕ ਤੌਰ 'ਤੇ ਕੋਈ ਵੀ ਖਿਆਲ ਆਉਂਦਾ, ਕੋਈ ਵੀ ਪੀੜ ਉੱਠਦੀ ਹੈ ਤਾਂ ਜ਼ਰੂਰ ਜਾਣਾ ਚਾਹੀਦਾ ਹੈਗਾ। ਸੋ ਕਿਸ ਤਰ੍ਹਾਂ ਦੇ ਨਾਲ ਆਪਾਂ ਟੈਕਸ ਵੀ ਦਿੰਦੇ ਹਾਂ, ਸਾਂਝੀਆਂ ਸੰਸਥਾਵਾਂ ਨੇ ਜਿਹੜੇ ਹਸਪਤਾਲ ਨੇ ਸਾਡੇ ਸਰਕਾਰੀ ਖਾਸ ਤੌਰ 'ਤੇ। ਸੋ ਜਿਹੜਾ ਮੁਫਤ ਦਵਾਈਆਂ ਦੀ ਗੱਲ ਆ, ਜਿਹੜੀ ਮਾਹਰ ਡਾਕਟਰਾਂ ਦੀ ਗੱਲ ਹੈਗੀ, ਅਤੇ ਹਸਪਤਾਲ ਨਾਲ ਦੇ ਜਾਣ ਜਾਣ ਤੋਂ ਜਾਣੀ ਕਿ ਘਬਰਾਉਣਾ ਨਹੀਂ ਚਾਹੀਦਾ। ਕਿੰਨਾ ਵਧੀਆ ਪੈਰਾ ਜਿਹੜਾ ਬਿਆਨ ਕੀਤਾ ਗਿਆ। ਆਓ ਅਗਲਾ ਪੈਰਾ ਜਾਣਦੇ ਹਾਂ ਬੇਟਾ ਅਸੀਂ। ਚੰਗੀ ਬੋਲ ਚਾਲ ਜਿਹੜੀ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਗੁਰਬਾਣੀ ਵੀ ਕਹਿੰਦੀ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜੇਕਰ ਸਾਡੀ ਬੋਲੀ ਚੰਗੀ ਹੋਏਗੀ ਤਾਂ ਆਲਾ ਦੁਆਲਾ ਵੀ ਅੱਛਾ ਲੱਗੇਗਾ ਸਾਨੂੰ।
ਲਓ ਜੀ, ਚੰਗੀ ਬੋਲਚਾਲ ਸਦਕਾ ਔਖੇ ਤੋਂ ਔਖੇ ਕਾਰਜ ਸੁਖਾਲੇ ਹੋ ਜਾਂਦੇ ਨੇ, ਸੰਕਟ ਟਲ ਜਾਂਦੇ ਨੇ, ਦੁਸ਼ਮਣਾਂ ਤੋਂ ਮਿੱਤਰ ਬਣ ਜਾਂਦੇ ਨੇ, ਕਾਰੋਬਾਰ ਵਿੱਚ ਵਾਧਾ ਹੁੰਦਾ। ਮੌਕੇ ਮੁਤਾਬਕ ਢੁਕਵੀਂ ਤੇ ਜਚਵੀਂ ਬੋਲਚਾਲ ਉਹ ਕਰਾਮਾਤ ਕਰ ਜਾਂਦੀ ਆ ਜੋ ਨਾ ਪੈਸਾ ਕਰ ਸਕਦਾ ਤੇ ਨਾ ਹੀ ਕੋਈ ਹਥਿਆਰ। ਕੀ ਇਹ ਅਚੰਭਾ ਨਹੀਂ ਹੈ ਕਿ ਤਬਾਹੀ ਮਚਾਉਂਦੇ ਜੰਗਾਂ ਯੁੱਧਾਂ ਤੋਂ ਪਿੱਛੋਂ ਮਸਲਿਆਂ ਦੇ ਹੱਲ ਲਈ ਆਖਰ ਬੋਲਚਾਲ ਦਾ ਰਾਹ ਹੀ ਅਪਣਾਇਆ ਜਾਂਦਾ ਗਾ। ਅਸਲ ਵਿੱਚ ਬੋਲਚਾਲ ਸਾਡੇ ਲਈ ਬਾਹਰਲੇ ਸੰਸਾਰ ਵੱਲ ਬੂਹੇ ਖੋਲ੍ਹਦੀ ਆ। ਚੰਗੀ ਬੋਲਚਾਲ ਦਾ ਗੁਣ ਹੋਵੇ ਤਾਂ ਜਾਣੋ ਸੰਸਾਰ ਸਾਨੂੰ ਸਾਡਾ ਸਵਾਗਤ ਕਰਦਾ ਮਿਲਦਾ। ਤਦੇ ਤਾਂ ਸਾਡੀਆਂ ਪੜ੍ਹਾਈਆਂ ਵਿੱਚ ਵੀ ਭਾਸ਼ਾਵਾਂ ਨੂੰ ਵਿਸ਼ਿਆਂ ਵਿੱਚੋਂ ਰੱਖਿਆ ਜਾਂਦਾ। ਭਾਸ਼ਾ ਉੱਤੇ ਜਿੰਨਾ ਕਿਸੇ ਦਾ ਅਧਿਕਾਰ ਹੋਵੇਗਾ, ਉਨਾ ਹੀ ਉਸ ਦੀ ਬੋਲਚਾਲ ਵਿੱਚ ਨਿਖਾਰ ਆਉਂਦਾ ਜਾਵੇਗਾ। ਨੌਕਰੀਆਂ, ਮੁਕਾਬਲੇ ਦੇ ਇਮਤਿਹਾਨਾਂ, ਇੱਥੋਂ ਤੱਕ ਕਿ ਸੁੰਦਰਤਾ ਦੇ ਮੁਕਾਬਲਿਆਂ ਵਿੱਚ ਵੀ ਚੰਗੀ ਬੋਲਚਾਲ ਦੇ ਗੁਣ ਨੂੰ ਅੰਕਿਆ ਜਾਂਦਾ ਹੈ। ਘਰ ਹੋਵੇ ਜਾਂ ਉਹ ਥਾਂ ਜਿੱਥੇ ਅਸੀਂ ਉਪਜੀਵਿਕਾ ਲਈ ਦਿਨ ਭਰ ਕੰਮ ਕਰਦੇ ਹਾਂ, ਚੰਗੀ ਬੋਲਚਾਲ ਸਾਨੂੰ ਸੁਚੱਜੇ ਅਤੇ ਸਹਿਯੋਗ ਲੈ ਸਕਣ ਦੇ ਯੋਗ ਬਣਾਉਂਦੀ ਆ। ਚੰਗੀ ਬੋਲਚਾਲ ਸਮਾਜਿਕ ਮਹੱਤਤਾ ਵਾਲਾ ਗੁਣ ਹੈ। ਆਪਣੀ ਬੋਲਚਾਲ ਪ੍ਰਤੀ ਥੋੜ੍ਹਾ ਸੁਚੇਤ ਹੋਇਆਂ ਇਸ ਗੁਣ ਨੂੰ ਦੂਜਿਆਂ ਦੀ ਅਤੇ ਆਪਣੀ ਖੁਸ਼ੀ ਅਤੇ ਕਾਮਯਾਬੀ ਲਈ ਵੀ ਵਰਤਿਆ ਜਾ ਸਕਦਾ। ਸੋ ਚੰਗੀ ਬੋਲਚਾਲ ਦੀ ਬਹੁਤ ਜ਼ਿਆਦਾ ਜ਼ਿੰਦਗੀ ਵਿੱਚ ਮਹੱਤਤਾ। ਸੋ ਚੰਗੀ ਬੋਲਚਾਲ ਦੇ ਨਾਲ ਦੁਸ਼ਮਣਾਂ ਤੋਂ ਵੀ ਮਿੱਤਰ ਬਣ ਜਾਂਦੇ ਨੇਗੇ। ਸੋ ਨੌਕਰੀਆਂ ਬੇਸ਼ੱਕ ਮਿਲ ਜਾਂਦੀਆਂ ਨੇ, ਪਰ ਜਦੋਂ ਚੰਗੀ ਬੋਲਚਾਲ ਹੋਵੇ ਤਾਂ ਉਹਦਾ ਫਰਕ ਬਹੁਤ ਜ਼ਿਆਦਾ ਹੁੰਦਾ ਗਾ। ਸੋ ਸਮਾਜ ਦੇ ਵਿੱਚ ਇੱਕ ਵੱਡਾ ਗੁਣ ਹੈਗਾ ਚੰਗੀ ਬੋਲਚਾਲ ਦਾ। ਆਓ ਅੱਜ ਦਾ ਆਪਾਂ ਲਾਸਟ ਵਾਲਾ ਪੈਰਾ ਸਾਰੇ ਕਰਾਂਗੇ, ਅਗਲੀਆਂ ਦੋ ਤਿੰਨ ਵੀਡੀਓ ਦੇ ਵਿੱਚ ਕਰ ਦੇਵਾਂਗੇ ਛੇਵਾਂ ਤੇ ਅੱਜ ਦਾ ਆਖਰੀ ਹੈ ਆਪਣਾ ਸੁਚੇਤ ਗਾਹਕ। ਪੈਸੇ ਦੇ ਕੇ ਜਦੋਂ ਅਸੀਂ ਆਪਣੀ ਕਿਸੇ ਜ਼ਰੂਰਤ ਨੂੰ ਪੂਰਾ ਕਰਨ ਲਈ ਕੋਈ ਵੀ ਵਸਤੂ ਖਰੀਦਦੇ ਹਾਂ ਤਾਂ ਸਾਡੀ ਭੂਮਿਕਾ ਇੱਕ ਗਾਹਕ ਵਾਲੀ ਹੁੰਦੀ ਹੈ। ਅਜੋਕੇ ਸਮੇਂ ਵਿੱਚ ਸਾਨੂੰ ਇਹ ਭੂਮਿਕਾ ਨਿਤਾ ਪ੍ਰਤੀ ਦਿਨ, ਨਿਤਾ ਪ੍ਰਤੀ ਮੀਨਜ਼ ਹਰ ਹਰ ਦਿਨ, ਦਿਨ ਵਿੱਚ ਕਈ ਵਾਰ ਨਿਭਾਉਣੀ ਪੈਂਦੀ ਆ। ਉਹ ਦਿਨ ਲੱਦ ਗਏ, ਲੱਦ ਗਏ ਮੀਨਜ਼ ਲੰਘ ਗਏ, ਜਦੋਂ ਗਿਣਤੀ ਦੀਆਂ ਲੋੜਾਂ ਪਿੰਡ ਵਿੱਚ ਹੀ ਪੂਰੀਆਂ ਹੋ ਜਾਂਦੀਆਂ ਸਨ ਅਤੇ ਸਾਲ ਵਿੱਚ ਇੱਕ ਅੱਧ ਵਾਰੀ ਹੀ ਸ਼ਹਿਰ ਦੇ ਬਾਜ਼ਾਰ ਵਿੱਚ ਜਾਣਾ ਪੈਂਦਾ ਸੀ। ਹੁਣ ਤਾਂ ਵੱਡੇ ਪਿੰਡ ਕਸਬਿਆਂ ਵਰਗੇ ਅਤੇ ਕਸਬੇ ਸ਼ਹਿਰਾਂ ਜਿਹੇ ਬਣ ਗਏ ਨੇ। ਵੱਡੇ ਸ਼ਹਿਰਾਂ ਦੀ ਗਿਣਤੀ ਵੀ ਵੱਧ ਗਈ ਹੈ। ਇਹਨਾਂ ਕਸਬਿਆਂ ਅਤੇ ਸ਼ਹਿਰਾਂ ਵਿੱਚ ਬਾਜ਼ਾਰ ਹਨ, ਮੰਡੀਆਂ ਹਨ। ਇਹਨਾਂ ਬਾਜ਼ਾਰਾਂ ਅਤੇ ਮੰਡੀਆਂ ਦੇ ਗਾਹਕ ਅਸੀਂ ਤੁਸੀਂ ਹੀ ਹਾਂ। ਗਾਹਕਾਂ ਦੀ ਗਿਣਤੀ ਵੀ ਦਿਨੋਂ ਦਿਨ ਵੱਧ ਰਹੀ ਹੈ। ਸਾਰੇ ਗਾਹਕ ਚੁਕੰਨੇ ਹੋ ਜਾਣ ਤਾਂ ਸਹਿਜੇ ਹੀ ਕਿੰਨੀ ਵੱਡੀ ਤਬਦੀਲੀ ਆ ਜਾਵੇਗੀ। ਗਾਹਕ ਕਿਵੇਂ ਸੁਚੇਤ ਹੋਵੇ? ਦਵਾਈ ਖਰੀਦਣ ਲੱਗਿਆਂ ਉਸ ਦੀ ਮਿਆਦ ਪੁੱਗਣ ਦੀ ਤਰੀਕ ਤੋਂ ਜਾਣੂ ਹੋਣਾ, ਕੀਮਤ ਵੇਖਣੀ ਅਤੇ ਰਸੀਦ ਲੈਣੀ ਇੱਕ ਸਧਾਰਨ ਗੱਲ ਹੈ। ਇਵੇਂ ਵਸਤੂ ਦੇ ਗੁਣ ਭਾਵ ਕੁਆਲਿਟੀ ਵੇਖਣੀ ਵੀ ਜ਼ਰੂਰੀ ਹੈ। ਕੋਈ ਚੀਜ਼ ਖਰੀਦਣ ਲਈ ਬਾਜ਼ਾਰ ਜਾਈਏ ਤਾਂ ਅਸੀਂ ਵੇਖਦੇ ਹਾਂ ਕਿ ਵੱਖ-ਵੱਖ ਕੰਪਨੀਆਂ ਦੀ ਬਣੀ ਇੱਕ ਹੀ ਚੀਜ਼ ਦੀਆਂ ਕੀਮਤਾਂ ਵਿੱਚ ਬਹੁਤ ਅੰਤਰ ਹੁੰਦਾ ਹੈ। ਜੇ ਦੁਕਾਨਦਾਰ ਕਿਸੇ ਇੱਕ ਵਸਤੂ ਦੀ ਦੂਜੀ ਕੰਪਨੀ ਦੀ ਵਸਤੂ ਨਾਲੋਂ ਵੱਧ ਕੀਮਤ ਦੱਸਦਾ ਹੈ ਤਾਂ ਵੱਧ ਕੀਮਤ ਵਾਲੀ ਵਸਤੂ ਦੀ ਖੂਬੀ ਬਾਰੇ ਜਾਣਨਾ ਸਾਡਾ ਹੱਕ ਬਣਦਾ ਹੈ। ਸੁਚੇਤ ਗਾਹਕ ਆਪਣੇ ਪੈਸੇ ਦਾ ਠੀਕ ਮੁੱਲ ਹਾਸਲ ਕਰਨ ਲਈ ਅਜਿਹੀਆਂ ਆਮ ਸੂਝ ਵਾਲੀਆਂ ਕਿੰਨੀਆਂ ਗੱਲਾਂ ਜਾਣਦਾ ਹੁੰਦਾ ਹੈ। ਸੋ ਸੁਚੇਤ ਗਾਹਕ ਪ੍ਰਤੀ ਕਿਸ ਤਰ੍ਹਾਂ ਦੇ ਨਾਲ ਸੁਚੇਤ ਹੋਣਾ ਚਾਹੀਦਾ ਗਾਹਕ ਨੂੰ ਤਾਂ ਕਿ ਉਹਨੂੰ ਸਹੀ ਚੀਜ਼ ਮਿਲੇ।
ਸਹੀ ਪੈਸੇ ਦਾ ਇਸਤੇਮਾਲ ਹੋਵੇ। ਸੋ ਇਹ ਪੈਰੇ ਨੇ ਬੇਟਾ ਜੀ, ਤੁਹਾਨੂੰ ਸੁਣ ਕੇ, ਬਾਰ-ਬਾਰ ਪੜ੍ਹ ਕੇ ਤੁਹਾਡੇ ਸ਼ਬਦ ਭੰਡਾਰ ਵਿੱਚ ਵਾਧਾ ਹੋਏਗਾ, ਤਾਂ ਹੀ ਆਉਂਦੇ ਨੇ। ਅਖਬਾਰਾਂ ਪੜ੍ਹੋ, ਇਹਦੇ ਨਾਲ ਤੁਹਾਡੇ ਸ਼ਬਦ ਭੰਡਾਰ ਵਿੱਚ ਵਾਧਾ ਹੋਏਗਾ। ਫਿਰ ਤੁਸੀਂ ਜੋ ਵੀ ਵਿਸ਼ਾ ਹੈਗਾ ਉਹ 'ਤੇ ਆਪਣੀ ਕਲਪਨਾਤਮਕ ਦ੍ਰਿਸ਼ਟੀ ਦੇ ਜ਼ਰੀਏ ਬਹੁਤ ਸੋਹਣਾ ਔਰ ਸੁਚੱਜਾ ਲਿਖ ਸਕਦੇ ਹੋ। ਅੱਜ ਦੇ ਅਸੀਂ ਇਹ ਤੁਹਾਡੀ ਨਜ਼ਰ ਛੇ ਪੈਰੇ ਪੜ੍ਹੇ ਨੇਗੇ। ਪੈਰੇ ਬਾਰੇ ਦੱਸਿਆ ਵੀ ਕੀ ਹੈ ਪੈਰਾ ਰਚਨਾ, ਇੱਕੋ ਪੈਰੇ ਵਿੱਚ ਸਿਰਜਣਾ ਕਰਨੀ ਕਿਸੇ ਵੀ ਦਿੱਤੇ ਹੋਏ ਵਿਸ਼ੇ ਨੂੰ। ਬਾਕੀ ਦੇ ਜਿਹੜੇ ਪੈਰੇ ਨੇਗੇ ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਰੱਖ ਦੇਵਾਂਗੇ। ਸ਼ੁਕਰੀਆ। ਜੇਕਰ ਚੈਨਲ ਨੂੰ ਹਾਲ ਤੱਕ ਨਹੀਂ ਜੁੜੇ ਹੋਏ, ਚੈਨਲ ਦੇ ਨਾਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਕੋਈ ਵੀ ਕਿਸੇ ਪ੍ਰਕਾਰ ਦੀ ਤੁਹਾਨੂੰ ਜਿਹੜੀ ਪੜ੍ਹਾਈ ਪ੍ਰਤੀ ਜਿਹੜੀ ਕੋਈ ਕਿਸੇ ਪ੍ਰਕਾਰ ਦੀ ਸਮੱਸਿਆ ਆ ਰਹੀ ਹੈ, ਉਹ ਦੂਰ ਕਰਨ ਦਾ ਜਿਹੜਾ ਉਚੇਚੇ ਤੌਰ 'ਤੇ ਯਤਨ।